Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਆਪਣੀ ਆਦਤ ਮੁਤਾਬਕ ਬੀਜੇਪੀ ਔਰ ਕੇਂਦਰ ਸਰਕਾਰ ਪੰਜਾਬ ਦੇ ਨਾਲ ਧੋਖੇ ਤੇ ਧੋਖਾ ਕਰ ਰਹੀ ਹੈ। ਬੀਬੀਐਮਬੀ ਬੋਰਡ ਦੇ ਵਿੱਚ ਜਿੰਨੇ ਪੰਜਾਬ ਦੇ ਨੁਮਾਇੰਦੇ ਸੀ, ਉਹਨਾਂ ਨੂੰ ਵੀ ਹਟਾਉਣ ਦੀਆਂ ਖਬਰਾਂ ਨੇ ਜਿਹੜੀਆਂ ਉਹ ਆ ਰਹੀਆਂ ਨੇ। ਮੈਂ ਸਮਝਦਾ ਕਿ ਇਸ ਤੋਂ ਵੱਡਾ ਸ਼ਰਮਨਾਕ ਕਾਰਾ ਬੀਜੇਪੀ ਦੀ ਕੇਂਦਰ ਸਰਕਾਰ ਕਰ ਨਹੀਂ ਸਕਦੀ ਕਿ ਜਿੰਨੇ ਪੰਜਾਬ ਹਿਤੈਸ਼ੀ ਨੇ, ਪੰਜਾਬ ਦੇ ਹੱਕਾਂ ਦੀ ਗੱਲ ਕਰਨ ਵਾਲੇ ਨੇ ਬੀਬੀਐਮ ਬੋਰਡ ਦੇ ਵਿੱਚ, ਉਹਨਾਂ ਨੂੰ ਹਟਾਇਆ ਜਾ ਰਿਹਾ ਹੈ ਤਾਂ ਕਿ ਪੰਜਾਬ ਦਾ ਪਾਣੀ ਹੈ ਜਿਹੜਾ ਉਹ ਹਰਿਆਣੇ ਨੂੰ ਲੁਟਾਇਆ ਜਾ ਸਕੇ। ਅਸੀਂ ਇਹਦਾ ਸਖਤ ਵਿਰੋਧ ਕਰਦੇ ਹਾਂ ਤੇ ਅੱਜ ਹੁਣ ਸਮਾਂ ਦੇਖਦੇ ਸਮੁੱਚਾ ਪੰਜਾਬ ਰਵਨੀਤ ਸਿੰਘ ਬਿੱਟੂ ਵੱਲ ਔਰ ਸੁਨੀਲ ਜਾਖੜ ਵੱਲ ਕਿ ਕੀ ਉਹ ਭਾਜਪਾ ਦੇ ਨੇ ਜਾਂ ਉਹ ਪੰਜਾਬ ਦੇ ਨੇ। ਮੈਂ ਇਹਨਾਂ ਦੋਨੋਂ ਮੇਰੇ ਸਤਿਕਾਰਯੋਗ ਲੀਡਰਾਂ ਨੂੰ, ਬੀਜੇਪੀ ਦੇ ਨੁਮਾਇੰਦਿਆਂ ਨੂੰ ਮੈਂ ਬੇਨਤੀ ਕਰੂੰਗਾ ਕਿ ਜਾਖੜ ਸਾਹਿਬ ਔਰ ਬਿੱਟੂ ਜੀ, ਜੇ ਤੁਸੀਂ ਸਹੀ ਮਾਇਨੇ ਦੇ ਪੰਜਾਬ ਦੇ ਵਿੱਚ ਦੇ ਪੁੱਤ ਹੋ ਤਾਂ ਅੱਜ ਹੀ ਭਾਜਪਾ ਨੂੰ ਠੁਕਰਾਓ, ਲੱਤ ਮਾਰੋ ਤੇ ਪੰਜਾਬ ਦੇ ਨਾਲ ਖੜੋ। 3 ਕਰੋੜ ਪੰਜਾਬੀ ਅੱਜ ਤੁਹਾਡੀ ਇਸ ਪਰਖ ਦੀ ਘੜੀ ਨੂੰ ਦੇਖ ਰਹੇ ਨੇ। ਸੋ ਦੇਖਦੇ ਹਾਂ ਕਿ ਤੁਸੀਂ ਆਪਦੀਆਂ ਕੁਰਸੀਆਂ ਨੂੰ ਚਿੰਬੜਦੇ ਹੋ ਜਾਂ ਪੰਜਾਬ ਦੇ ਹੱਕਾਂ ਦੇ ਨਾਲ ਖੜਦੇ ਹੋ। ਆਪਣੀ ਆਦਤ ਮੁਤਾਬਕ ਬੀਜੇਪੀ ਔਰ ਕੇਂਦਰ ਸਰਕਾਰ ਪੰਜਾਬ ਦੇ ਨਾਲ ਧੋਖੇ ਤੇ ਧੋਖਾ ਕਰ ਰਹੀ ਹੈ। ਬੀਬੀਐਮਬੀ ਬੋਰਡ ਦੇ ਵਿੱਚ ਜਿੰਨੇ ਪੰਜਾਬ ਦੇ ਨੁਮਾਇੰਦੇ ਸੀ, ਉਹਨਾਂ ਨੂੰ ਵੀ ਹਟਾਉਣ ਦੀਆਂ ਖਬਰਾਂ ਨੇ ਜਿਹੜੀਆਂ ਉਹ ਆ ਰਹੀਆਂ ਨੇ। ਮੈਂ ਸਮਝਦਾ ਕਿ ਇਸ ਤੋਂ ਵੱਡਾ ਸ਼ਰਮਨਾਕ ਕਾਰਾ ਬੀਜੇਪੀ ਦੀ ਕੇਂਦਰ ਸਰਕਾਰ ਕਰ ਨਹੀਂ ਸਕਦੀ ਕਿ ਜਿੰਨੇ ਪੰਜਾਬ ਹਿਤੈਸ਼ੀ ਨੇ, ਪੰਜਾਬ ਦੇ ਹੱਕਾਂ ਦੀ ਗੱਲ ਕਰਨ ਵਾਲੇ ਨੇ ਬੀਬੀਐਮ ਬੋਰਡ ਦੇ ਵਿੱਚ, ਉਹਨਾਂ ਨੂੰ ਹਟਾਇਆ ਜਾ ਰਿਹਾ ਹੈ ਤਾਂ ਕਿ ਪੰਜਾਬ ਦਾ ਪਾਣੀ ਹੈ ਜਿਹੜਾ ਉਹ ਹਰਿਆਣੇ ਨੂੰ ਲੁਟਾਇਆ ਜਾ ਸਕੇ। ਅਸੀਂ ਇਹਦਾ ਸਖਤ ਵਿਰੋਧ ਕਰਦੇ ਹਾਂ ਤੇ ਅੱਜ ਹੁਣ ਸਮਾਂ ਦੇਖਦੇ ਸਮੁੱਚਾ ਪੰਜਾਬ ਰਵਨੀਤ ਸਿੰਘ ਬਿੱਟੂ ਵੱਲ ਔਰ ਸੁਨੀਲ ਜਾਖੜ ਵੱਲ ਕਿ ਕੀ ਉਹ ਭਾਜਪਾ ਦੇ ਨੇ ਜਾਂ ਉਹ ਪੰਜਾਬ ਦੇ ਨੇ। ਮੈਂ ਇਹਨਾਂ ਦੋਨੋਂ ਮੇਰੇ ਸਤਿਕਾਰਯੋਗ ਲੀਡਰਾਂ ਨੂੰ, ਬੀਜੇਪੀ ਦੇ ਨੁਮਾਇੰਦਿਆਂ ਨੂੰ ਮੈਂ ਬੇਨਤੀ ਕਰੂੰਗਾ ਕਿ ਜਾਖੜ ਸਾਹਿਬ ਔਰ ਬਿੱਟੂ ਜੀ, ਜੇ ਤੁਸੀਂ ਸਹੀ ਮਾਇਨੇ ਦੇ ਪੰਜਾਬ ਦੇ ਵਿੱਚ ਦੇ ਪੁੱਤ ਹੋ ਤਾਂ ਅੱਜ ਹੀ ਭਾਜਪਾ ਨੂੰ ਠੁਕਰਾਓ, ਲੱਤ ਮਾਰੋ ਤੇ ਪੰਜਾਬ ਦੇ ਨਾਲ ਖੜੋ। 3 ਕਰੋੜ ਪੰਜਾਬੀ ਅੱਜ ਤੁਹਾਡੀ ਇਸ ਪਰਖ ਦੀ ਘੜੀ ਨੂੰ ਦੇਖ ਰਹੇ ਨੇ। ਸੋ ਦੇਖਦੇ ਹਾਂ ਕਿ ਤੁਸੀਂ ਆਪਦੀਆਂ ਕੁਰਸੀਆਂ ਨੂੰ ਚਿੰਬੜਦੇ ਹੋ ਜਾਂ ਪੰਜਾਬ ਦੇ ਹੱਕਾਂ ਦੇ ਨਾਲ ਖੜਦੇ ਹੋ।